Pushpa 2 ਦੇ ਹਿੰਦੀ Version ਨੇ ਐਤਵਾਰ ਨੂੰ ਤੋੜਿਆ ਰਿਕਾਰਡ, ਇੱਕ ਦਿਨ ਦੇ ਵਿੱਚ ਕਮਾਏ 86 ਕਰੋੜ, ਦੁਨੀਆ ਭਰ 'ਚ 800 ਕਰੋੜ ਦਾ ਅੰਕੜਾ ਕੀਤਾ ਪਾਰ। ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। allu arjun ਦੀ ਫਿਲਮ pushpa 2 ਕਮਾਈ ਦੇ ਮਾਮਲੇ 'ਚ ਸਾਰੇ ਰਿਕਾਰਡਸ ਤੋੜਦੀ ਨਜ਼ਰ ਆ ਰਹੀ ਹੈ। ਹਿੰਦੀ Version ਦੇ ਵਿੱਚ ਫਿਲਮ ਨੇ ਸਿਰਫ ਐਤਵਾਰ ਨੂੰ 86 ਕਰੋੜ ਰੁਪਏ ਦਾ ਕਲੈਕਸ਼ਨ ਕੀਤਾ ਹੈ ਤੇ ਉੱਥੇ ਹੁਣ ਤੱਕ ਇੰਡੀਅਨ Box office ਤੇ ਫਿਲਮ ਨੇ 529.45 ਕਰੋੜ ਰੁਪਏ ਦੀ ਕਮਾਈ ਕਰ ਲਈ ਹੈ। ਇੰਡਸਟਰੀ ਟਰੈਕਰ ਸੈਕਨਿਲਕ ਦੇ ਮੁਤਾਬਿਕ ਫਿਲਮ ਦੇ ਰਿਲੀਜ਼ ਦੇ 4 ਦਿਨਾਂ ਦੇ ਵਿੱਚ ਹੀ ਦੁਨੀਆ ਭਰ ਦੇ ਵਿੱਚ ਇਸਨੇ 800 ਕਰੋੜ ਰੁਪਏ ਦਾ ਕਲੈਕਸ਼ਨ ਕਰ ਲਿਆ। ਭਾਰਤੀ Box office ਦੇ ਉੱਪਰ pushpa 2 ਨੇ ਪਹਿਲੇ ਐਤਵਾਰ ਨੂੰ 141 ਕਰੋੜ 5 ਲੱਖ ਰੁਪਏ ਦੀ ਕਮਾਈ ਕੀਤੀ ਹੈ ਔਰ ਇਸ ਦੇ ਨਾਲ ਹੀ ਦੇਸ਼ ਭਰ ਦੇ ਵਿੱਚ 4 ਦਿਨਾਂ ਦੇ ਵਿੱਚ ਫਿਲਮ ਦੀ ਕੁੱਲ ਕਮਾਈ 529 ਕਰੋੜ 45 ਲੱਖ ਰੁਪਏ ਹੋ ਗਈ ਹੈ। ਟ੍ਰੈਂਡ ਐਕਸਪਰਟ ਤਰਨ ਆਦਰਸ਼ ਦੇ ਮੁਤਾਬਿਕ pushpa 2 ਨੇ ਐਤਵਾਰ ਨੂੰ ਸਿਰਫ ਹਿੰਦੀ Version ਦੇ ਵਿੱਚ 86 ਕਰੋੜ ਰੁਪਏ ਦੀ ਕਮਾਈ ਕੀਤੀ। Pushpa 2 ਦੀ ਓਪਨਿੰਗ ਡੇ ਕਲੈਕਸ਼ਨ ਦੀ ਗੱਲ ਕਰੀਏ ਤਾਂ ਇਸ ਨੇ ਦੁਨੀਆ ਭਰ ਦੇ ਵਿੱਚ 294 ਕਰੋੜ ਦੀ ਕਮਾਈ ਕੀਤੀ ਸੀ। ਇਸ ਦੇ ਵਿੱਚ ਇੰਡੀਅਨ Box office ਦੇ ਉੱਪਰ ਫਿਲਮ ਦਾ ਕਲੈਕਸ਼ਨ 175 ਕਰੋੜ 1 ਲੱਖ ਰੁਪਏ ਰਿਹਾ। Pushpa 2 ਨੇ ਹਿੰਦੀ Version ਦੇ ਵਿੱਚ 72 ਕਰੋੜ ਰੁਪਏ ਦੀ ਕਮਾਈ ਕੀਤੀ। ਇੰਡੀਅਨ Box office ਦੇ ਕਲੈਕਸ਼ਨ ਦੇ ਮਾਮਲੇ ਦੇ ਵਿੱਚ ਵੀ pushpa 2 ਨੇ ਐਸ ਐਸ ਰਾਜਾਮੌਲੀ ਦੀ ਫਿਲਮ RRR ਦੇ ਰਿਕਾਰਡ ਨੂੰ ਤੋੜ ਦਿੱਤਾ ਸੀ। RRR ਨੇ ਇੰਡੀਅਨ Box office ਦੇ ਉੱਪਰ 133 ਕਰੋੜ ਦੀ ਓਪਨਿੰਗ ਕੀਤੀ ਸੀ। Pushpa 2 ਪੰਜ ਭਾਸ਼ਾਵਾਂ ਤਮਿਲ, ਤੇਲਗੂ, ਮਲਿਆਲਮ, ਕੰਨੜ ਅਤੇ ਹਿੰਦੀ ਦੇ ਵਿੱਚ ਰਿਲੀਜ਼ ਹੋਈ ਹੈ। ਫਿਲਮ ਦੇ ਵਿੱਚ ਇਸ ਵਾਰ ਫਿਰ allu arjun pushpa ਰਾਜ ਦੇ ਕਿਰਦਾਰ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਰਸ਼ਮਿਕਾ ਮੰਦਾਨਾ ਵੀ ਸ਼੍ਰੀਵੱਲੀ ਦੇ ਅਵਤਾਰ ਦੇ ਵਿੱਚ ਦਿਖ ਰਹੀ ਹੈ। ਫਿਲਮ ਦੀ ਕਹਾਣੀ ਜ਼ਬਰਦਸਤ ਹੈ ਅਤੇ ਕਲਾਈਮੈਕਸ ਉਸ ਤੋਂ ਵੀ ਜ਼ਿਆਦਾ ਸ਼ਾਨਦਾਰ ਹੈ। ਇਸੇ ਵਜ੍ਹਾ ਤੋਂ ਆਡੀਅੰਸ ਫਿਲਮ ਨੂੰ ਕਾਫੀ ਪਸੰਦ ਕਰ ਰਹੀ ਹੈ।